ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ ਜਿਹੜੇ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਹਰ ਟਾਈਮ ਲੜਾਈ ਝਗੜਾ ਕਲੇਸ਼ ਖਤਮ ਨਹੀਂ ਹੁੰਦਾ। ਅਸੀਂ ਬਹੁਤ ਕੁਝ ਕਰਕੇ ਦੇਖ ਲਿਆ, ਪਰ ਫਿਰ ਵੀ ਸਾਡੇ ਘਰ ਦੇ ਵਿੱਚੋਂ ਦਲਿੱਦਰਤਾ, ਜਿਹੜੀ ਗਰੀਬੀ ਹੈ, ਉਹ ਖਤਮ ਨਹੀਂ ਹੋ ਰਹੀ। ਦੇਖੋ, ਕਲਯੁਗ ਦਾ ਇਹ ਸਿਧਾਂਤ ਹੈਗਾ ਹਨਾ ਕਿ ਕਲਯੁਗ ਦੇ ਵਿੱਚ ਜਦੋਂ ਆਪਾਂ ਥੋੜਾ ਜਿਹਾ ਵੀ ਗੁਰੂ ਜੀ ਦੇ ਨਾਲੋਂ ਟੁੱਟਦੇ ਆ ਤਾਂ ਉੱਥੇ ਠੀਕ ਹੈ ਵੀ ਕਈ ਤੁਸੀਂ ਦੇਖੇ ਹੋਣਗੇ ਵੀ ਜਿਹੜੇ ਨਾਮ ਨਹੀਂ ਜਪਦੇ ਹਨਾ, ਨਾ ਉਹਨਾਂ ਨੇ ਕਦੇ ਅਖੰਡ ਪਾਠ ਸਾਹਿਬ ਕਰਵਾਏ ਨੇ, ਨਾ ਕਦੇ ਉਹਨਾਂ ਨੇ ਹਨਾ ਗੁਰਦੁਆਰਾ ਸਾਹਿਬ ਗਏ ਨੇ, ਤੇ ਉਹਨਾਂ ਦਾ ਬੜਾ ਕੰਮ ਤਰੱਕੀਆਂ ਦੇ ਵਿੱਚ ਹੈ ਹਨਾ, ਬੜੇ ਉਹ ਅਮੀਰ ਨੇ, ਕੋਈ ਬਿਮਾਰੀ ਨਹੀਂ, ਕੋਈ ਦੁੱਖ ਨਹੀਂ, ਸੁੱਖ ਨਹੀਂ ਹਨਾ, ਵੀ ਉਹਨਾਂ ਦਾ ਹੁੰਦੀ ਵੀ ਜਿਹੜੇ ਸਾਰਾ ਦਿਨ ਗੁਰੂ ਸਾਹਿਬ ਜੀ ਦੇ ਲੜ ਲੱਗਦੇ ਨੇ ਉਹਨਾਂ ਨੂੰ ਇੰਨੀਆਂ ਤਕਲੀਫਾਂ ਕਿਉਂ ਆਉਂਦੀਆਂ ਨੇ ਹਨਾ। ਇਹ ਤੇ ਵੀ ਮੈਂ ਵੀਡੀਓ ਤੁਹਾਨੂੰ ਇੱਕ ਅਲੱਗ ਤੋਂ ਅਪਲੋਡ ਕਰੂੰਗੀ, ਕਿਉਂਕਿ ਜੇ ਮੈਂ ਇੱਕ ਵੀਡੀਓ ਦੇ ਵਿੱਚ ਦੱਸੂੰਗੀ ਤਾਂ ਬਹੁਤ ਲੰਬੀ ਚਲੀ ਜਾਂਦੀ ਹੈਗੀ ਹੈ ਨਾ ਵੀਡੀਓ। ਤੇ ਅੱਜ ਆਪਾਂ ਇਹ ਚੀਜ਼ ਨੂੰ ਡਿਸਕਸ ਨਾ ਕਰਦੇ ਹੋਏ ਅੱਜ ਆਪਾਂ ਡਿਸਕਸ ਕਰਾਂਗੇ ਕਿ ਆਪਾਂ ਆਪਣੇ ਘਰ ਦੇ ਵਿੱਚ ਬਰਕਤ, ਆਪਣੇ ਘਰ ਦੇ ਵਿੱਚ ਹੈ ਨਾ ਸੁੱਖ ਕਿਵੇਂ ਲੈ ਕੇ ਆ ਸਕਦੇ ਹਾਂ। ਕਿਉਂਕਿ ਪਤਾ ਨਹੀਂ ਕੀ ਗੱਲ ਹੈਗੀ, ਆਪਾਂ ਅਕਸਰ ਕਹਿ ਦਿੰਦੇ ਹਾਂ ਵੀ ਕਲਯੁਗ ਦਾ ਹੀ ਇਹ ਫੇਰ ਹੈ ਵੀ ਜਿਹੜਾ ਕਹਿੰਦੇ ਹੁੰਦੇ ਨੇ, ਕਹਿੰਦੇ ਇੱਕ ਨੂੰ ਕੀ ਰੋਨੀ ਹੈ, ਸਾਰਾ ਆਵਾ ਹੀ ਉੱਤੇ ਆ ਪਿਆ ਹਨਾ। ਜਿਵੇਂ ਕਿ ਨਾ ਤਾਂ ਪਿਓ ਪੁੱਤ ਨੂੰ ਦੇਖ ਕੇ ਰਾਜੀ ਨਹੀਂ, ਪੁੱਤ ਪਿਓ ਨੂੰ ਦੇਖ ਕੇ ਰਾਜੀ ਨਹੀਂ, ਭੈਣ ਭਰਾ ਇੱਕ ਦੂਜੇ ਨੂੰ ਬੁਲਾ ਕੇ ਰਾਜੀ ਨਹੀਂ, ਪਤੀ ਪਤਨੀ ਨੇ ਉਹ ਬਸ ਇੱਕ ਲਾ ਲੈ ਵੀ ਉੱਤੋਂ ਉੱਤੋਂ ਹੀ ਰਿਸ਼ਤੇ ਨਿਭਾ ਰਹੇ ਆ ਹਨਾ, ਦਿਲੋਂ ਤਾਂ ਕੋਈ ਕਰਮਾਂ ਵਾਲਾ ਹੀ ਨਿਭਾਉਂਦਾ ਹੋਵੇਗਾ। ਨਹੀਂ ਤਾਂ ਜਦੋਂ ਪਤੀ ਘਰ ਆਉਂਦਾ ਤਾਂ ਪਤਨੀ ਦੇ ਮੱਥੇ ਤੇ ਤਿਉੜੀਆਂ, ਪਤਨੀ ਆਉਂਦੀ ਹੈ ਤਾਂ ਪਤੀ ਦੇ ਮੱਥੇ ਤੇ ਤਿਉੜੀਆਂ ਨਾ, ਹਰ ਟਾਈਮ ਕਾਟੋ ਕਲੇਸ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਰਹਿੰਦਾ। ਅਗਰ ਪਤੀ ਪਤਨੀ ਦੀ ਥੋੜੀ ਜਿਹੀ ਬਣਦੀ ਹੈ ਤਾਂ ਉਹਨਾਂ ਦੇ ਬੱਚੇ ਨੇਗੇ, ਉਹਨਾਂ ਨੇ ਉਹਨਾਂ ਦੇ ਨੱਕ ਵਿੱਚ ਸਾਹ ਲਿਆ ਰੱਖਿਆ ਹੈਗਾ ਹਨਾ। ਨਾ ਤਾਂ ਬੱਚੇ ਮੰਨਦੇ ਨੇ, ਨਾ ਪਰਿਵਾਰ ਮੰਨਦੇ, ਬਜ਼ੁਰਗ ਉਦੋਂ ਦੁਖੀ, ਬੱਚੇ ਉਦੋਂ ਦੁਖੀ, ਤੇ ਜਿਹੜੇ ਆਪਣੇ ਵਰਗੇ ਮਾਤੜ ਨੇ ਉਹ ਉਦੋਂ ਦੁਖੀ ਹਨਾ। ਦੁਖੀ ਕਿਉਂ ਆ? ਕਿਉਂਕਿ ਅੱਗੇ ਘਰ ਦੇ ਵਿੱਚ ਹਨਾ ਖਾਣ ਨੂੰ ਵੀ ਘੱਟ ਹੁੰਦਾ ਸੀ, ਬਜ਼ੁਰਗ ਹੁੰਦੇ ਸੀ, ਦੇਖੋ ਇੱਕ ਮੈਂਬਰ ਕਮਾਉਂਦਾ ਹੁੰਦਾ ਸੀ, ਬਾਕੀ ਸਾਰੇ ਬਾਪੂ ਦੇਈ ਬਾਪੂ ਦੇਈ ਪੈਸੇ ਹਨਾ, ਬਾਪੂ ਇੱਧਰ ਨੂੰ ਜਾਣੇ ਦੇਈ ਪੈਸੇ, ਬਾਪੂ ਸੌਦਾ ਲਿਆ ਦੇ ਹਨਾ, ਵੀ ਸਾਰਾ ਦਿਨ ਬਾਪੂ ਦੇ ਸਿਰ ਤੇ ਚੱਲਦੀ ਰਹਿੰਦੀ ਹੁੰਦੀ ਸੀ। ਤੇ ਹੁਣ ਕਹਿੰਦੇ ਕਹਿੰਦੇ ਜਦ ਬਾਪੂ ਬਾਪੂ ਕਹਿੰਦੇ ਸੀ ਬੜੇ ਸੁਖਾਲੇ ਰਹਿੰਦੇ ਸੀ, ਜਦ ਬਾਪੂ ਅਖਵਾਇਆ ਤਾਂ ਬੜਾ ਦੁੱਖ ਪਾਇਆ। ਕਿਉਂਕਿ ਅੱਜ ਕੱਲ ਘਰਾਂ ਦੇ ਵਿੱਚ ਆਪਾਂ ਸਾਰੇ ਬਾਪੂ ਬਣੇ ਹੋਏ ਆ। ਪਤਨੀ ਕਹਿੰਦੀ ਹੈ ਮੇਰੇ ਹੱਥ ਵਿੱਚ ਲਾਣੇਦਾਰੀ ਹੋਵੇ, ਪਤੀ ਕਹਿੰਦੇ ਮੇਰੇ ਹੱਥ ਵਿੱਚ ਲਾਣੇਦਾਰੀ ਹੋਵੇ, ਬੱਚੇ ਕਹਿੰਦੇ ਨੇ ਸਾਨੂੰ ਨਾ ਕੋਈ ਰੋਕੇ, ਸਾਡੇ ਹੱਥ ਵਿੱਚ ਲਾਣੇਦਾਰੀ ਹੋਵੇ, ਅਸੀਂ ਜਿੱਧਰ ਨੂੰ ਜਾਈਏ ਸਾਡਾ ਮੂੰਹ ਹੋਵੇ ਉੱਧਰ ਨੂੰ ਚੱਲੀਏ ਹਨਾ। ਬਜ਼ੁਰਗ ਕਹਿੰਦੇ ਨੇ ਸਾਨੂੰ ਨਹੀਂ ਕੋਈ ਪੁੱਛਦਾ। ਇਹ ਹੋ ਕਿਉਂ ਰਿਹਾ ਹੈਗਾ? ਸਭ ਤੋਂ ਮੇਨ ਗੱਲ ਹੈ, ਕਹਿੰਦੇ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਘਰਾਂ ਦੇ ਵਿੱਚੋਂ ਸਿਮਰਨ ਚਲਿਆ ਗਿਆ, ਘਰਾਂ ਦੇ ਵਿੱਚੋਂ ਵਾਹਿਗੁਰੂ ਜੀ ਦੀ ਬਾਣੀ ਚਲੀ ਗਈ ਤੇ ਘਰਾਂ ਦੇ ਵਿੱਚੋਂ ਬਰਕਤ ਚਲੀ ਗਈ। ਕਿਉਂਕਿ ਅੱਜ ਕੱਲ ਖਾਣਾ ਵੀ ਬਾਹਰੋਂ ਹੈ, ਜਾਣਾ ਵੀ ਬਾਹਰ ਹੈ, ਘਰ ਦੇ ਵਿੱਚ ਪਿਆਰ ਹੀ ਨਹੀਂ ਕਿਸੇ ਨੂੰ।
ਕਈਆਂ ਨੂੰ ਮੇਰੀਆਂ ਗੱਲਾਂ ਹਨਾ ਬੇਤੁਕੀਆਂ ਵੀ ਲੱਗਦੀਆਂ ਹੋਣਗੀਆਂ ਹਨਾ, ਵੀ ਭੈਣ ਪਤਾ ਨਹੀਂ ਕਿਉਂ ਪ੍ਰਵਚਨ ਸੁਣਾਉਣ ਲੱਗ ਜਾਂਦੀ। ਇਹ ਪ੍ਰਵਚਨ ਨਹੀਂ, ਇਹ ਬਜ਼ੁਰਗਾਂ ਤੋਂ ਲੈਤੇ ਹੋਏ ਖਜ਼ਾਨਾ ਹੈਗਾ ਹਨਾ, ਜਿਹੜਾ ਕਿ ਮੈਨੂੰ ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਹਨਾ ਜਿਹੜਾ ਕਿ ਆਪਾਂ ਖਜ਼ਾਨਾ ਇਕੱਠਾ ਕਰ ਦਿਆਂਗੇ ਹਨਾ, ਕਿਤੇ ਨਾ ਕਿਤੇ ਉਹ ਕੰਮ ਆ ਹੀ ਜਾਂਦਾ ਹੈਗਾ ਹਨਾ। ਜਿਵੇਂ ਕਿ ਬਜ਼ੁਰਗਾਂ ਦੇ ਪੁਰਾਣੇ ਜਿਹੜੇ ਖੋਟੇ ਸਿੱਕੇ ਨੇ, ਕਹਿੰਦੇ ਕਦੇ ਕਦੇ ਉਹ ਵੀ ਚੱਲ ਜਾਂਦੇ ਨੇ ਮੇਰੇ ਵਰਗੇ ਹਨਾ। ਕਿਉਂਕਿ ਮੈਨੂੰ ਅਕਸਰ ਬਚਪਨ ਤੋਂ ਹੀ ਆਦਤ ਸੀਗੀ ਕਿ ਬਜ਼ੁਰਗਾਂ ਦਾ, ਵੱਡਿਆਂ ਦਾ ਸਤਿਕਾਰ ਕਰਨਾ, ਉਹਨਾਂ ਤੋਂ ਜੋ ਵੀ ਮਿਲਣਾ ਉਹਨੂੰ ਗ੍ਰਹਿਣ ਕਰਨਾ। ਇੱਕ ਜਿਵੇਂ ਲੋਕ ਤਾਂ ਪੈਸੇ ਇਕੱਠੇ ਕਰਦੇ ਨੇ, ਮੈਂ ਉਹ ਗੁਣਾਂ ਨੂੰ ਇਕੱਠਾ ਕਰਦੀ ਸੀ ਹਨਾ। ਪਰ ਮੈਨੂੰ ਹੁਣ ਉਹ ਗੱਲਾਂ ਨਾਲ ਬਹੁਤ ਖੁਸ਼ੀ ਹੁੰਦੀ ਹੈਗੀ ਹੈ ਨਾ ਕਿ ਜਦੋਂ ਮੈਨੂੰ ਕਈ ਭੈਣ ਭਰਾ ਮੈਨੂੰ ਮੈਸੇਜ ਕਰਦੇ ਨੇ ਵੀ ਦੀਦੀ ਜਿਹੜੇ ਤੁਸੀਂ ਆਹ ਗੱਲ ਦੱਸੀ ਸੀ ਹਨਾ, ਅਸੀਂ ਉਹ ਕੀਤੀ ਤੇ ਸਾਡੇ ਘਰ ਦੇ ਵਿੱਚ ਹਨਾ ਇੰਨੀ ਬਰਕਤ ਹੋਈ। ਜਿਵੇਂ ਕਿ ਮੈਂ ਪਹਿਲਾਂ ਪਿੰਨ ਵੀ ਕੀਤੀ ਨੇ ਇੱਕ ਦੋ ਭੈਣਾਂ ਦੇ ਕਮੈਂਟ ਕਿ ਭੈਣੇ ਜਿਵੇਂ ਤੂੰ ਦੱਸਿਆ ਸੀ ਅਸੀਂ ਨੇ ਹਨਾ ਉਸੇ ਤਰੀਕੇ ਨਾਲ ਅਰਦਾਸ ਕੀਤੀ, ਤੇ ਉਹ ਇੱਕ ਭੈਣ ਨੇ ਦੱਸਿਆ ਵੀ ਗਿਆਰਾਂ ਮਹੀਨੇ ਦੀ ਮੇਰੀ ਪਤੀ ਦੀ ਤਨਖਾਹ ਖੜੀ ਸੀ ਹਨਾ, ਤੇ ਕਹਿੰਦੀ ਭੈਣੇ ਮੈਂ ਕੀ ਕਰਾਂ, ਤੇ ਮੈਂ ਉਹਨੂੰ ਦੱਸਿਆ ਜੋ ਕਿ ਮੈਂ ਖੁਦ ਕਰਦੀ ਹਾਂ ਹਨਾ। ਦੇਖੋ ਮੈਂ ਵੀ ਇੱਕ ਗ੍ਰਸਤੀ ਜੀਵਨ ਦੇ ਵਿੱਚ ਆ ਹਨਾ, ਆਪਣੇ ਘਰ ਦੇ ਵਿੱਚ ਤੁਹਾਡੇ ਵਾਂਗੂ ਹੀ ਰਹਿਣੀ ਆ, ਕੋਈ ਇਹ ਨਹੀਂ ਹੈਗਾ ਵੀ ਮੈਂ ਕੋਈ ਚਿੱਟਾ ਚੋਲਾ ਪਾਇਆ ਜਾਂ ਮੈਂ ਕੋਈ ਬਹੁਤ ਵੱਡੀ ਵਿਦਵਾਨ ਆ ਜਾਂ ਮੈਨੂੰ ਗੁਰਬਾਣੀ ਦੇ ਬਾਰੇ ਬਹੁਤ ਗਿਆਨ ਹੈ। ਨਹੀਂ, ਮੈਂ ਜੋ ਵੀ ਵੱਡੇ ਬਜ਼ੁਰਗਾਂ ਤੋਂ ਸਿੱਖਿਆ ਮੈਂ ਤੁਹਾਡੇ ਨਾਲ ਉਹੀ ਸਾਂਝਾ ਕਰਦੀ ਹਾਂ ਹਨਾ। ਤੇ ਕਹਿਣ ਤੋਂ ਭਾਵ ਹੈ ਨਾ, ਜਦੋਂ ਮੈਂ ਉਹਨੂੰ ਦੱਸਿਆ ਵੀ ਤੂੰ ਇਸ ਤਰੀਕੇ ਨਾਲ ਭੈਣੇ ਕਰ ਲੈ, ਕਿਉਂਕਿ ਮੈਂ ਇਹ ਸਿੱਖਿਆ ਤੇ ਮੈਂ ਕੀਤਾ ਤੇ ਵਾਹਿਗੁਰੂ ਜੀ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ ਹਨਾ। ਤੇ ਉਸਨੇ ਕੀਤਾ ਤੇ ਮੈਨੂੰ ਨਾ ਥੋੜੇ ਕੁ ਦਿਨਾਂ ਬਾਅਦ ਉਹਦਾ ਮੈਸੇਜ ਆਇਆ, ਦੀਦੀ ਕਹਿੰਦੀ ਜਦੋਂ ਤੁਸੀਂ ਜਿਹੜੀ ਦੱਸੀ ਤੀ ਮੈਂ ਉਹ ਗੱਲ ਕੀਤੀ ਤਾਂ ਮੈਨੂੰ ਤਿੰਨ ਦਿਨਾਂ ਬਾਅਦ ਹਨਾ ਉਹ ਖੁਸ਼ੀ ਦਿੱਤੀ ਆ ਵਾਹਿਗੁਰੂ ਜੀ ਨੇ ਕਿ ਮੇਰੇ ਪਤੀ ਜੀ ਦੀ ਹਨਾ ਤਨਖਾਹ ਜਿਹੜੀ ਕਿ ਗਿਆਰਾਂ ਮਹੀਨਿਆਂ ਤੋਂ ਨਹੀਂ ਆ ਰਹੀ ਸੀ ਉਹ ਆ ਚੁੱਕੀ ਹੈ। ਤੇ ਇੱਕ ਕੱਲ ਭੈਣ ਦਾ ਪਰਸੋਂ ਮੈਨੂੰ ਮੈਸੇਜ ਆਇਆ ਹਨਾ ਕਿ ਜਿਹੜੀ ਮੈਂ ਨਾਰੀਅਲ ਵਾਲੀ ਵੀਡੀਓ ਦੱਸੀ ਸੀਗੀ ਵੀ ਤੁਸੀਂ ਹਨਾ ਆਪਣੀ ਗੁਰੂ ਸਾਹਿਬ ਜੀ ਦੇ ਜਨਮ ਪਰ ਪੁਰਬ ਵਾਲੇ ਦਿਨ ਹਨਾ, ਆਪਣੇ ਗੁਰਪੁਰਬ ਵਾਲੇ ਦਿਨ ਦਾ ਰੱਖਣਾ ਸੀ ਜਿਹੜਾ ਆਪਾਂ ਨੇ ਨਾਰੀਅਲ, ਕਈ ਬਹੁਤ ਸਾਰੇ ਭੈਣ ਭਰਾਵਾਂ ਨੇ ਰੱਖਿਆ। ਦੇਖੋ ਜਿਹਨੇ ਸਰਦਾ ਦੇ ਨਾਲ ਰੱਖਿਆ, ਵਿਸ਼ਵਾਸ ਦੇ ਨਾਲ ਰੱਖਿਆ, ਪ੍ਰੇਮ ਦੇ ਨਾਲ ਰੱਖਿਆ ਤੇ ਸੋਚਿਆ ਵੀ ਵਾਹਿਗੁਰੂ ਜੀ ਸਾਡੀ ਇਸ ਚੀਜ਼ ਨੂੰ ਪੂਰਾ ਕਰਨਗੇ, ਉਹਨਾਂ ਦੇ ਜ਼ਰੂਰ ਹਨਾ ਮੰਗਾਂ ਪੂਰੀਆਂ ਹੁੰਦੀਆਂ ਨੇ, ਜ਼ਰੂਰ ਉਹਨਾਂ ਦੇ ਭਾਗ ਖੁੱਲਦੇ ਆ। ਤੇ ਕੱਲ ਮੈਨੂੰ ਇੱਕ ਭੈਣ ਨੇ ਮੈਸੇਜ ਕੀਤਾ ਹਨਾ, ਕਹਿੰਦੀ ਵੀ ਦੀਦੀ ਵੀ ਜਿਹੜਾ ਤੁਸੀਂ ਦੱਸਿਆ ਸੀਗਾ ਗੁਰੂ ਸਾਹਿਬ ਜੀ ਨੂੰ ਚਿੱਠੀ ਪਾਉਣ ਵਾਸਤੇ ਵੀ ਆਪਦੇ ਆਪਦੇ ਮੰਗਾਂ ਲਿਖ ਕੇ ਤੇ ਨਾਰੀਅਲ ਦੇ ਨਾਲ ਧਰ ਦਿਓ, ਉਹਦੇ ਵਿੱਚੋਂ ਸਾਡੀਆਂ ਸਾਰੀਆਂ ਹੀ ਮੰਗਾਂ ਪੂਰੀਆਂ ਹੋ ਗਈਆਂ, ਸਿਰਫ ਦੋ ਮੰਗਾਂ ਨੇ ਵੀ ਉਹ ਰਹਿ ਗਈਆਂ, ਵੀ ਹੁਣ ਅਸੀਂ ਉਹ ਨਾਰੀਅਲ ਨੂੰ ਚੱਕ ਲਈਏ ਜਾਂ ਨਹੀਂ ਚੱਕੀਏ ਹਨਾ। ਦੇਖੋ ਮੇਰਾ ਇਹ ਟੋਟਕੇ ਜਿਹੜੇ ਵੀ ਮੈਂ ਤੁਹਾਨੂੰ ਦੱਸਦੀ ਨੇ, ਇਹ ਸਿਰਫ ਵਾਹਿਗੁਰੂ ਜੀ ਦੇ ਨਾਲ ਜੋੜਨ ਵਾਸਤੇ ਹੁੰਦੇ ਨੇਗੇ, ਕਿਉਂਕਿ ਵਾਹਿਗੁਰੂ ਜੀ ਹੀ ਕਰਨ ਵਾਲੇ ਨੇ। ਇਹ ਤਾਂ ਇੱਕ ਬਹਾਨਾ ਬਣਦਾ, ਤੁਹਾਨੂੰ ਲੱਗਦਾ ਵੀ ਭੈਣ ਨੇ ਦੱਸਿਆ ਸੀਗਾ ਤਾਂ ਸਾਡਾ ਇਹ ਕੰਮ ਹੋ ਗਿਆ, ਬਸ ਜੁੜ ਗਏ ਤੁਸੀਂ ਵਾਹਿਗੁਰੂ ਜੀ ਦੇ ਨਾਲ ਹਨਾ, ਮੇਰੇ ਨਾਲ ਨਹੀਂ ਵਾਹਿਗੁਰੂ ਜੀ ਦੇ ਨਾਲ ਜੁੜੋ। ਮੈਂ ਤਾਂ ਇੱਕ ਨਿਮਾਣੀ ਜੀ ਤੁਹਾਡੀ ਭੈਣ ਆ ਛੋਟੀ ਹਨਾ, ਜਿੰਨੀ ਕੁ ਅਕਲ ਹੈ ਤੁਹਾਨੂੰ ਬੋਲ ਦਿੰਦੀ ਹੈ, ਚੰਗੀ ਲੱਗਦੀ ਹੈ ਤਾਂ ਤੁਸੀਂ ਕਰ ਲੈਂਦੇ ਹੋ, ਨਹੀਂ ਚੰਗੀ ਲੱਗਦੀ ਤਾਂ ਮੈਨੂੰ ਕਈ ਵਾਰੀ ਗਲਤ ਕਮੈਂਟ ਵੀ ਕਰ ਦਿੰਦੇ ਆ ਨਾ। ਤੇ ਅੱਜ ਮੈਂ ਜਿਹੜੀ ਗੱਲ ਤੁਹਾਨੂੰ ਦੱਸਣ ਲੱਗੀ ਆ, ਉਹ ਭੈਣਾਂ ਮੇਰੀਆਂ ਅਗਰ ਕਰਨਗੀਆਂ ਰੋਜ਼ ਆਪਦੇ ਘਰ ਦੇ ਵਿੱਚ ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚੋਂ ਕਲੇਸ਼ ਵੀ ਜਾਊਗਾ, ਤੁਹਾਡੇ ਘਰ ਦੇ ਵਿੱਚ ਧਨ ਵੀ ਖੜੇਗਾ, ਤੁਹਾਡੇ ਘਰ ਵਿੱਚ ਬਰਕਤਾਂ ਹੋਣਗੀਆਂ ਤੇ ਤੁਸੀਂ ਸੋਚੋ ਵੀ ਨਹੀਂ ਸਕਦੇ ਕਿ ਤੁਹਾਡੇ ਘਰ ਦੇ ਵਿੱਚ ਹੈ ਨਾ ਕਿੰਨਾ ਜ਼ਿਆਦਾ ਵਾਹਿਗੁਰੂ ਜੀ ਬਰਕਤ ਲੈ ਕੇ ਤੁਸੀਂ ਇੱਕ ਐਂ ਸਮਝੋਗੇ ਵੀ ਅਸੀਂ ਕਿਸੇ ਹੋਰ ਦੁਨੀਆ ਦੇ ਵਿੱਚ ਆ ਗਏ, ਵੀ ਇੰਨਾ ਤੁਹਾਡੇ ਘਰ ਦਾ ਮਾਹੌਲ ਫਰਕ ਪੈਣ ਲੱਗ ਜੂ, ਚਾਹੇ ਤੁਹਾਡੇ ਘਰ ਦੇ ਵਿੱਚ ਕਿੰਨੀ ਵੀ ਸ਼ਰਾਬ ਹੈ, ਲੜਾਈ ਝਗੜਾ ਹੈ ਨਾ, ਦੇਖੋ, ਇਹ ਕੰਮ ਮੇਰੀਆਂ ਭੈਣਾਂ ਦੇ ਬਹੁਤ ਵੱਡੇ ਹੱਥ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦੀ ਹੁੰਦੀ, ਹਰ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਆ ਨਾ ਕਿ ਜਿਹੜੀਆਂ ਮੇਰੀਆਂ ਭੈਣਾਂ ਨੇ, ਵਾਹਿਗੁਰੂ ਜੀ ਨੇ ਮਾਂ ਨੂੰ, ਪਤਨੀ ਨੂੰ, ਹਨਾ, ਇੱਕ ਔਰਤ ਨੂੰ ਆਪਦਾ ਰੂਪ ਦਿੱਤਾ ਹੈ ਨਾ, ਜਿਹੜੀ ਕਿ ਆਪਦੇ ਘਰ ਨੂੰ ਨਰਕ ਵੀ ਬਣਾ ਸਕਦੀ ਹੈ, ਸਵਰਗ ਵੀ ਬਣਾ ਸਕਦੀ ਹੈ। ਅੱਜ ਕਰਨ ਬਣਨ ਦੇ ਚੱਕਰ ਦੇ ਵਿੱਚ ਹਨਾ, ਨਾ ਤਾਂ ਆਪਣੀ ਮਰਿਆਦਾ ਭੁੱਲ ਚੁੱਕੇ ਆ, ਪਤੀ ਦੀ ਜੋ ਆਪਣੇ ਹਨਾ ਸੰਸਕਾਰ ਨੇ, ਮਤਲਬ ਕਿ ਆਪਣੇ ਵੀ ਆਪਾਂ ਪਤੀ ਦੀ ਕੀ ਇੱਜ਼ਤ ਹੈ, ਕੀ ਆਪਣੇ ਉਹਨਾਂ ਨੂੰ ਰੱਖਣਾ, ਸੱਸ ਸਹੁਰੇ ਨੂੰ ਕਿਵੇਂ ਰੱਖਣਾ, ਬੱਚਿਆਂ ਨੂੰ ਕਿਵੇਂ ਰੱਖਣਾ, ਆਪਾਂ ਬਿਲਕੁਲ ਹੀ ਭੁੱਲ ਚੁੱਕੇ ਹਾਂ। ਆਪਾਂ ਬਸ ਆਪਣੇ ਆਪ ਨੂੰ ਇਹ ਸਮਝ ਰਹੇ ਹਾਂ ਵੀ ਪਤਾ ਨਹੀਂ ਅਸੀਂ ਕਿਹੜੀ ਦੁਨੀਆ 'ਚ ਆ ਗਏ ਹਨਾ। ਸਾਰਾ ਕੁਝ ਕਰੋ, ਠੀਕ ਹੈ, ਆਪਾਂ ਮਾਡਰਨ ਜ਼ਮਾਨੇ ਦੇ ਵਿੱਚ ਜਿਉ ਰਹੇ ਹਾਂ, ਬਦਲਣਾ ਵੀ ਜ਼ਰੂਰੀ ਹੈ, ਸਾਰਾ ਕੁਝ ਆਪਾਂ ਨੂੰ ਜ਼ਰੂਰੀ ਹੈ, ਪਹਿਨਣਾ, ਓੜ੍ਹਨਾ, ਘੁੰਮਣਾ ਫਿਰਨਾ ਸਾਰਾ ਕੁਝ ਕਰੋ, ਪਰ ਉਹਦੇ ਨਾਲ ਆਪਣੇ ਪਤੀ ਦੀ ਇੱਜ਼ਤ, ਆਪਣੀ ਸੱਸ ਸਹੁਰੇ ਦੀ ਇੱਜ਼ਤ, ਆਪਣੇ ਬੱਚਿਆਂ ਦੇ ਪਰਵਰਿਸ਼ ਸੰਸਕਾਰ, ਇਹ ਵੀ ਬਹੁਤ ਜ਼ਰੂਰੀ ਨੇ। ਤੁਸੀਂ ਆਮ ਦੇਖੋ, ਆਪਾਂ ਨਾ ਆਪਦੇ ਆਪ ਨੂੰ ਕਈ ਵਾਰੀ ਇਦਾਂ ਹੁੰਦਾ ਵੀ ਹਨਾ ਲੈ ਕੀ ਇੱਧਰ ਨੂੰ ਚੱਲ ਪਏ ਆਪਾਂ ਹਨਾ। ਤੇ ਚਲੋ ਛੱਡੋ ਇਹ ਗੱਲਾਂ, ਜਿਹੜੀ ਆਪਾਂ ਅੱਜ ਗੱਲ ਕਰਨੀ ਹੈ, ਸਭ ਤੋਂ ਪਹਿਲਾਂ ਤਾਂ ਜਿਹੜੀਆਂ ਮੇਰੀਆਂ ਭੈਣਾਂ ਨੇ, ਘਰ ਦੀਆਂ ਔਰਤਾਂ ਨੇ, ਸਵੇਰੇ ਉਹ ਥੋੜਾ ਜਿਹਾ ਨਾ ਉੱਠ ਕੇ ਜਲਦੀ ਉੱਠਣਾ, ਥੋੜਾ ਜਿਹਾ ਜਲਦੀ ਉੱਠ ਕੇ ਤੁਸੀਂ, ਜਿਵੇਂ ਕਿ ਮੈਂ ਅਕਸਰ ਕਹਿੰਦੀ ਹਾਂ ਵੀ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੁਸੀਂ ਜ਼ਰੂਰ ਕਰਨਾ ਹੈਗਾ। ਕਰਨਾ ਕਿਵੇਂ? ਜਿਵੇਂ ਤੁਸੀਂ ਚਾਹ ਪਾਣੀ ਬਣਾਉਂਦੇ ਹੋ, ਝਾੜੂ ਪੋਚਾ ਕਰਦੇ ਹੋ, ਅਗਰ ਤੁਹਾਡੇ ਤੋਂ ਨਾ ਟਾਈਮ ਨਹੀਂ ਹੈਗਾ ਵੀ ਬੈਠ ਕੇ ਨਹੀਂ ਹੁੰਦਾ, ਤਾਂ ਤੁਸੀਂ ਨਾ ਗੁਰਬਾਣੀ ਨੂੰ ਯਾਦ ਕਰ ਲਓ, ਜਪਜੀ ਸਾਹਿਬ ਜੀ ਦਾ ਪਾਠ ਹੈ ਨਾ। ਅਗਰ ਯਾਦ ਨਹੀਂ ਹੁੰਦਾ ਤਾਂ ਤੁਸੀਂ ਹੈ ਨਾ ਵਾਹਿਗੁਰੂ ਗੁਰਮੰਤਰ ਜਾਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰੀਕੇ ਨਾਲ ਮੂਲ ਮੰਤਰ ਕਰਦੇ ਹੋਏ ਝਾੜੂ ਲਗਾਉਣਾ, ਪੋਚਾ ਲਗਾਉਣਾ, ਚਾਹ ਪਾਣੀ ਬਣਾਉਣਾ ਨਾ, ਜਦੋਂ ਤੁਸੀਂ ਨਾ ਘਰ ਦੇ ਵਿੱਚ ਸਵੇਰੇ ਸਵੇਰੇ ਇਦਾਂ ਦੀ ਬਾਣੀ ਪੜੋਗੇ ਜਾਂ ਸਿਮਰਨ ਕਰੋਗੇ ਤਾਂ ਜਿਹੜੇ ਵੀ ਤੁਹਾਡੇ ਘਰ ਦਾ ਮਾਹੌਲ ਹੈ ਨਾ, ਉਹ ਆਟੋਮੈਟਿਕ ਹੀ ਬਦਲ ਜਾਏਗਾ। ਤੁਹਾਡਾ ਪਤੀ ਜਿੰਨਾ ਮਰਜ਼ੀ ਹੈ ਨਾ ਨਸ਼ਾ ਕਰਦਾ, ਤੁਹਾਡੇ ਬੱਚੇ ਜਿੰਨੇ ਮਰਜ਼ੀ ਬੇਕਾਰ ਨੇ ਹਨਾ, ਜਿੰਨਾ ਮਰਜ਼ੀ ਤੁਹਾਨੂੰ ਕਹਿੰਦੇ ਵੀ ਬੱਚੇ ਸਾਡੇ ਮਤਲਬ ਕਿ ਕਹਿਣੇ ਦੇ ਬਾਹਰ ਨੇ ਹਨਾ, ਜਾਂ ਤੁਹਾਡੇ ਬਜ਼ੁਰਗ ਸਾਰਾ ਦਿਨ, ਜਦੋਂ ਤੁਸੀਂ ਗੁਰਬਾਣੀ ਪੜ੍ਹੋਗੇ ਨਾ, ਬਾਣੀ ਪੜ੍ਹ ਕੇ ਸਾਰੇ ਕੰਮ ਕਰੋਗੇ ਤਾਂ ਤੁਹਾਡਾ ਜਿਹੜਾ ਘਰ ਹੈ ਨਾ ਉਹ ਵੈਸੇ ਹੀ ਬਦਲਣਾ ਸ਼ੁਰੂ ਹੋ, ਜਿੰਨੀ ਵੀ ਨੈਗੇਟਿਵਿਟੀ ਉਹ ਖਤਮ ਹੋਣੀ ਸ਼ੁਰੂ ਹੋ ਜੂਗੀ ਤੇ ਤੁਹਾਡੇ ਘਰ ਦੇ ਵਿੱਚ ਪੋਜ਼ਿਟਿਵਿਟੀ ਆਉਣੀ ਸ਼ੁਰੂ ਹੋ ਜੂਗੀ। ਤੇ ਦੂਸਰੀ ਗੱਲ, ਤੁਸੀਂ ਨੇ ਸ਼ਾਮ ਨੂੰ ਇੱਕ ਗਲਾਸ ਪਾਣੀ ਦਾ ਰੱਖਣਾ ਹੈ। ਉਸ ਪਾਣੀ ਦੇ ਗਲਾਸ ਦੇ ਵਿੱਚ ਥੋੜਾ ਜਿਹਾ ਆਪਣਾ ਨਮਕ ਪਾ ਲੈਣਾ, ਨਮਕ ਪਾਉਣਾ ਡਲੀ ਵਾਲਾ, ਉਹਦੇ ਵਿੱਚ ਤੁਸੀਂ ਪੰਜ ਡਲੀਆਂ ਸੱਤ ਡਲੀਆਂ ਨਮਕ ਦੀਆਂ ਪਾ ਲੈਣੀਆਂ ਨੇ। ਉਹਨੂੰ ਰੱਖਣਾ ਕਿੱਥੇ? ਉਹਨੂੰ ਆਪਣੇ ਬੈੱਡਰੂਮ ਦੇ ਵਿੱਚ ਸਿਰਹਾਣੇ ਦੇ ਮਤਲਬ ਕਿ ਨੀਚੇ ਰੱਖ ਦੇਣਾ ਹੈ ਨਾ। ਸਵੇਰੇ ਤੁਸੀਂ ਨੇ ਕੀ ਕਰਨਾ, ਉਸ ਪਾਣੀ ਨੂੰ ਲਿਜਾ ਕੇ ਜਿਹੜਾ ਤੁਹਾਡਾ ਮੇਨ ਗੇਟ ਹੈਗਾ, ਸਭ ਤੋਂ ਪਹਿਲਾਂ ਮੇਨ ਗੇਟ ਤੇ ਜਾ ਕੇ ਤੁਸੀਂ ਨੇ ਝਾੜੂ ਲਗਾਉਣਾ, ਚੰਗੇ ਤਰੀਕੇ ਦੇ ਨਾਲ ਉੱਥੇ ਝਾੜੂ ਲਗਾ ਦੇਣਾ। ਝਾੜੂ ਲਗਾ ਕੇ ਜਿਹੜੀ ਆਪਣੀ ਮੇਨ ਗੇਟ ਦੀ ਦੇਹਲੀ ਹੈਗੀ ਹਨਾ, ਉਹਨੂੰ ਤੁਸੀਂ ਨੇ ਪਾਣੀ ਦੇ ਨਾਲ ਧੋਣਾ, ਸਾਫ਼ ਕਰਨਾ ਮਤਲਬ ਕਿ ਹਨਾ। ਫਿਰ ਜਿਹੜਾ ਉਹ ਜਲ ਤੁਸੀਂ ਆਪਣੇ ਘਰ ਦੇ ਵਿੱਚ ਰੱਖਿਆ ਹੋਇਆ ਸ਼ਾਮ ਦਾ, ਉਹਨੂੰ ਆਪਣੇ ਹਨਾ ਬਾਹਰ ਦੇਹਲੀ ਦੇ ਉੱਪਰ ਜਿਹੜੇ ਗੇਟ ਮੇਨ ਗੇਟ ਹੁੰਦਾ ਉਹਦੇ ਕੌਲਿਆਂ ਦੇ ਉੱਪਰ ਜਿਵੇਂ ਕਹਿ ਦਿੰਦੇ ਆ ਨਾ ਵੀ ਆਮ ਤੁਸੀਂ ਉੱਥੇ ਪਾ ਦੇਣਾ ਹਨਾ। ਹੈ ਇਹ ਇੱਕ ਟੋਟਕਾ, ਜਿਵੇਂ ਕਿ ਆਮ ਅਕਸਰ ਕਹਿ ਦਿੰਦੇ ਨੇ ਨਾ ਵੀ ਇੱਕ ਟੋਟਕਾ ਹੀ ਹੈ ਇਹ, ਪਰ ਇਹਦੇ ਨਾਲ ਤੁਹਾਡੇ ਘਰ ਦੀ ਜਿਹੜੀ ਨੈਗੇਟਿਵਿਟੀ ਹੈ ਨਾ, ਨਮਕ ਵਾਲੇ ਪਾਣੀ ਦੇ ਨਾਲ ਤੁਹਾਡੇ ਘਰ ਦੀ ਜਿਹੜੀ ਨੈਗੇਟਿਵਿਟੀ ਹੈ ਉਹ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਜਾਂਦੀ ਹੈਗੀ ਹਨਾ।
ਤੁਸੀਂ ਅਕਸਰ ਦੇਖਿਓ ਨਾ, ਅੱਗੇ ਬਜ਼ੁਰਗ ਨਾ ਕੋਈ ਬੱਚਾ ਬਿਮਾਰ ਹੋ ਜਾਂਦਾ ਸੀਗਾ ਤਾਂ ਉਹਦੇ ਉੱਪਰ ਦੀ ਨਾ ਪਾਣੀ ਚਹਾ ਕੇ ਰੱਖ ਦਿੰਦੇ ਸੀ ਤੇ ਉਹ ਫਿਰ ਨਾ ਸਵੇਰੇ ਉੱਠ ਕੇ ਬਾਹਰ ਪਾਏ ਆਉਂਦੇ ਹੁੰਦੇ ਸੀ। ਦੇਖੋ ਹੈ ਚਾਹੇ ਉਦੋਂ ਆਪਣੀਆਂ ਮਾਵਾਂ, ਦਾਦੀ, ਨਾਨੀਆਂ ਅਨਪੜ੍ਹ ਹੁੰਦੀਆਂ ਸੀ, ਪਰ ਉਹਨਾਂ ਦਾ ਵਾਹਿਗੁਰੂ ਜੀ ਤੇ ਹਨਾ ਵਿਸ਼ਵਾਸ ਬਹੁਤ ਜ਼ਿਆਦਾ ਹੁੰਦਾ ਸੀ। ਉਹਨਾਂ ਨੂੰ ਹੁੰਦਾ ਸੀਗਾ ਵੀ ਇਸ ਚੀਜ਼ ਦੇ ਨਾਲ ਸਾਡੀ ਇਹ ਚੀਜ਼ ਜ਼ਰੂਰ ਹੋਊਗੀ ਹਨਾ, ਤਾਂ ਹੀ ਉਹਨਾਂ ਨੂੰ ਬਿਨਾਂ ਮੰਗਿਆ ਸਭ ਕੁਝ ਮਿਲੀ ਜਾਂਦਾ ਸੀ। ਆਪਾਂ ਪਾਠ ਵੀ ਕਰਦੇ ਹਾਂ, ਸਹਿਜ ਪਾਠ, ਸੁਖਮਨੀ ਸਾਹਿਬ ਜੀ ਦੇ ਪਾਠ ਹਰ ਟਾਈਮ ਹਨਾ, ਆਪਾਂ ਚੁਪਹਿਰੇ ਵੀ ਕੱਟਦੇ ਆਂਗੇ, ਪਰ ਆਪਾਂ ਨੂੰ ਹਾਸਿਲ ਕੁਝ ਵੀ ਨਹੀਂ ਹੁੰਦਾ ਕਿਉਂਕਿ ਆਪਣੇ ਮਨ ਸਾਫ਼ ਨਹੀਂ ਹੈਗੇ, ਆਪਾਂ ਸਿਰਫ ਉੱਤੋਂ ਉੱਤੋਂ ਕਰਦੇ ਹਾਂ। ਵਿਸ਼ਵਾਸ ਦੇ ਨਾਲ ਜਿਹੜਾ ਕੋਈ ਕੰਮ ਕਰੂਗਾ ਤਾਂ ਉਹਦੀ ਤਾਂ ਨਾ ਵੀ ਜਦੋਂ ਆਪਾਂ ਅਰਦਾਸ ਕਰਕੇ ਹਟਦੇ ਹਾਂ, ਉਹ ਤੇ ਐਸੇ ਟਾਈਮ ਹੀ ਹਨਾ ਅਰਦਾਸ ਪੂਰੀ ਹੋ ਜਾਂਦੀ, ਜਿਹੜਾ ਕੋਈ ਸੱਚੇ ਮਨੋਂ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਕੋਈ ਵੀ ਕਾਰਜ ਕਰਦਾ ਹਨਾ। ਤੇ ਦੂਸਰੀ ਗੱਲ, ਜਿਹੜਾ ਮੈਂ ਤੁਹਾਨੂੰ ਇਹ ਚੀਜ਼ ਦੱਸੀ, ਇਹਨੂੰ ਤੁਸੀਂ ਨੇ ਨਾ ਲਗਾਤਾਰ ਕਰਨਾ। ਇਹ ਨਹੀਂ ਹੈਗਾ ਵੀ ਭੈਣੇ ਕਿੰਨੇ ਦਿਨ ਕਰਨਾ ਹੈ, ਕਦੋਂ ਕਰਨਾ ਹੈ, ਲਗਾਤਾਰ ਕਰਨਾ ਹੈ ਹਨਾ। ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਤਾਂ ਤੁਸੀਂ ਰੱਖ ਦਿਓ ਸ਼ਾਮ ਨੂੰ ਤੇ ਸਵੇਰੇ ਤੁਸੀਂ ਇਸ ਚੀਜ਼ ਨੂੰ ਪਾ ਕੇ ਆਓ। ਤੇ ਜਿਹੜਾ ਮੈਂ ਤੁਹਾਨੂੰ ਸਿਮਰਨ ਦੱਸਿਆ, ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਇਸ ਤਰੀਕੇ ਨਾਲ ਆਪਣੇ ਘਰ ਦੇ ਕੰਮ ਕਰੋ ਹਨਾ, ਜਾਂ ਫਿਰ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਤੁਸੀਂ ਸਾਰੇ ਘਰ ਦੇ ਵਿੱਚ ਆਪਣਾ ਹਨਾ, ਜਿਵੇਂ ਚਾਹ ਪਾਣੀ ਬਣਾਉਣਾ, ਪ੍ਰਸ਼ਾਦਾ ਤਿਆਰ ਕਰਨਾ ਹਨਾ। ਤੇ ਦੂਸਰੀ ਗੱਲ, ਕਈ ਭੈਣਾਂ ਨੂੰ ਮੇਰੀਆਂ ਨੂੰ ਆਦਤ ਹੁੰਦੀ ਹੈ ਨਾ, ਜਿਵੇਂ ਕੋਈ ਦਾਲ ਸਬਜ਼ੀ ਬਣਾਉਣੇ ਆ ਨਾ, ਦਾਲ ਸਬਜ਼ੀ ਨਾ ਚਮਚਾ ਲਾਇਆ ਮੂੰਹ 'ਚ ਦੇਖਿਆ ਵੀ ਹਾਂ ਲੂਣ ਮਿਰਚ ਕਿਵੇਂ ਠੀਕ ਹੈ, ਤੇ ਇਦਾਂ ਹੀ ਹਨਾ ਰੱਖ ਦਿੰਦੇ ਆ। ਤਾਂ ਇਸ ਤੋਂ ਤੁਹਾਨੂੰ ਥੋੜਾ ਜਿਹਾ ਗੁਰੇਜ਼ ਕਰਨਾ ਪਊਗਾ। ਸਭ ਤੋਂ ਪਹਿਲਾਂ ਤਾਂ ਤੁਸੀਂ ਹਨਾ ਆਪਣਾ ਸਿਰ ਢੱਕ ਕੇ, ਪੈਰ ਹੋ ਸਕਣ ਤਾਂ ਨੰਗੇ, ਤੇ ਸਿਰ ਜ਼ਰੂਰ ਕਵਰ ਕਰਕੇ ਤੁਸੀਂ ਖਾਣਾ ਬਣਾਇਆ ਕਰੋ ਹਨਾ। ਤੇ ਉੱਥੇ ਨਾ ਫਿਰ ਤੁਸੀਂ ਖਾਣਾ ਬਣਾ ਕੇ ਆਪਦਾ ਸਾਰਾ ਜਦੋਂ ਬਣਾ ਰਹੇ ਹੋ ਤਾਂ ਇਹ ਵੀ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਜਿਹੜਾ ਮੈਂ ਪ੍ਰਸ਼ਾਦਾ ਤਿਆਰ ਕਰ ਰਹੀ ਹਾਂ, ਇਹ ਇੱਕ ਤੁਹਾਡੇ ਹਨਾ ਦਿੱਤੀ ਹੋਈ ਦਾਤ ਦੇ ਵਿੱਚੋਂ ਹੀ ਹੈ, ਇਸ ਨੂੰ ਛਕ ਕੇ ਜਿੰਨੇ ਵੀ ਮੇਰੇ ਪਰਿਵਾਰ ਦੇ ਮੈਂਬਰ ਨੇ ਵਾਹਿਗੁਰੂ ਜੀ, ਉਹ ਤੁਹਾਡੇ ਨਾਲ ਜੁੜਨ ਤੇ ਮੇਰੇ ਘਰ ਦੇ ਵਿੱਚੋਂ ਕਲੇਸ਼, ਗਰੀਬੀ, ਨਸ਼ਾ ਖਤਮ ਕਰਕੇ ਪਿਤਾ ਜੀ ਆਪਣੇ ਚਰਨਾਂ ਦੇ ਨਾਲ ਜੁੜ ਲਓ। ਕਿਉਂਕਿ ਆਉਣ ਵਾਲਾ ਸਮਾਂ ਠੀਕ ਹੈ, ਹੁਣ ਜਿਵੇਂ ਚੱਲੀ ਜਾਂਦੇ ਆਪਾਂ ਥੋੜਾ ਜਿਹਾ ਮਾਡਰਨ ਚੱਲੀ ਜਾਂਦੇ ਹਾਂ ਹਨਾ, ਪਰ ਆਉਣ ਵਾਲਾ ਸਮਾਂ ਇੰਨਾ ਭਿਆਨਕ ਆਉਣਾ ਕਿਉਂਕਿ ਉਹਦੀ ਸ਼ੁਰੂਆਤ ਹੋ ਚੁੱਕੀ ਹੈ ਤੁਹਾਡੇ ਸਾਹਮਣੇ, ਕਿਉਂਕਿ ਹਰ ਇੱਕ ਰਿਸ਼ਤੇ ਦਾ ਘਾਣ ਹੋ ਰਿਹਾ ਹਨਾ। ਤੇ ਹੁਣ ਤੁਸੀਂ ਦੇਖ ਹੀ ਰਹੇ ਹੋ ਹੁਣ ਕਿਵੇਂ ਇੱਕੋ ਦਮ ਅਮਰੀਕਾ ਵਾਲਿਆਂ ਨੇ ਹਨਾ ਆਪਣੇ ਬੱਚਿਆਂ ਨੂੰ ਇੱਧਰ ਭੇਜਤਾ। ਅਗਰ ਆਪਾਂ ਬੱਚਿਆਂ ਨੂੰ ਆਪਣੇ ਨੂੰ ਇੱਥੇ ਰੱਖ ਕੇ ਇੱਥੇ ਪੜ੍ਹਾਈਏ ਲਿਖਾਈਏ, ਇੱਥੇ ਉਹਨਾਂ ਦੀ ਜਿਹੜੇ ਕਹਿੰਦੇ ਨੇ ਵੀ ਜੇ ਉੱਧਰ ਜਾ ਕੇ ਅਸੀਂ ਹਨਾ ਟਾਇਲਟਾਂ ਸਾਫ਼ ਕਰ ਲਾਂਗੇ, ਉੱਧਰ ਜਾ ਕੇ ਅਸੀਂ ਹਨਾ ਸਟੋਰ ਤੇ ਕੰਮ ਕਰ ਲਾਂਗੇ, ਪਰ ਇੱਥੇ ਅਸੀਂ ਅਗਰ ਆਪਦੇ ਘਰ ਦੇ ਵਿੱਚ ਸਬਜ਼ੀ ਬੀਜੀ ਹੈ ਹਨਾ, ਉਹਨੂੰ ਵੇਚ ਕੇ ਰਾਜੀ ਨਹੀਂ ਹੈਗੇ। ਜੇ ਆਪਾਂ ਆਪਣੇ ਬੱਚਿਆਂ ਦਾ ਮਾਈਂਡ ਸੈੱਟ ਇੱਥੇ ਕਰੀਏ ਵੀ ਬੇਟਾ ਤੂੰ ਇੱਥੇ ਕੰਮ ਕਰਕੇ ਤੂੰ ਇੱਥੇ ਆਹ ਚੀਜ਼ ਕਰ ਹਨਾ, ਤੇ ਤਾਂ ਕੀ ਹੋ ਗਿਆ ਜੇ ਤੂੰ ਦੁਕਾਨ ਲਗਾਣਾ, ਤਾਂ ਕੀ ਹੋ ਗਿਆ ਜੇ ਤੂੰ ਗੋਲ ਗੱਪਿਆਂ ਦੀ ਰੇਹੜੀ ਲਗਾ ਲੇਗਾ, ਤਾਂ ਕੀ ਹੋ ਜੇ ਤੂੰ ਬਰਗਰਾਂ ਦੀ ਰੇਹੜੀ ਲਗਾ ਲੇਗਾ ਹਨਾ, ਇਹਦੇ ਨਾਲ ਤੂੰ ਛੋਟਾ ਨਹੀਂ ਹੋਵੇਂਗਾ ਕਿਉਂਕਿ ਇਹ ਤੇਰਾ ਆਪਣਾ ਬਿਜ਼ਨਸ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਬਿਜ਼ਨਸ ਨੇ ਹੀ ਅੱਗੇ ਜਾਣਾ ਹੈ। ਆਪਣੇ ਬੱਚਿਆਂ ਨੂੰ ਬਿਜ਼ਨਸ ਦੇ ਵਿੱਚ ਲਾਓ, ਨਾ ਕਿ ਆਪਣੇ ਬੱਚਿਆਂ ਨੂੰ ਆਈਲੈਟਸ ਦਿਮਾਗ ਦੇ ਵਿੱਚ ਕੀੜਾ ਬਿਠਾਓ, ਕਿਉਂਕਿ ਆਈਲੈਟਸ ਦੇ ਨਾਲ ਹੁਣ ਪੰਤਾਲੀ ਪੰਤਾਲੀ ਸੱਠ ਸੱਠ ਲੱਖ ਰੁਪਈਆ ਲਾ ਕੇ ਤੁਸੀਂ ਬੱਚਿਆਂ ਨੂੰ ਬਾਹਰ ਭੇਜਿਆ, ਉਹੀ ਤੁਸੀਂ ਉਹਦੇ ਵਿੱਚੋਂ ਦਸ ਵੀਹ ਲੱਖ ਦੀ ਇੱਥੇ ਬੱਚੇ ਨੂੰ ਕੋਈ ਕੰਮ ਕਰਵਾਓ, ਦਸ ਵੀਹ ਲੱਖ ਤੁਸੀਂ ਆਪਦਾ ਮਤਲਬ ਕਿ ਸੇਵ ਰੱਖੋ ਨਾ, ਕੋਈ ਐਫ ਡੀ ਕਰਾ ਦਿਓ, ਕੁਝ ਵੀ ਕਰੋ, ਮਤਲਬ ਕਿ ਉਹਦਾ ਵਿਆਜ ਵੀ ਖਾ ਖਾ ਕੇ ਤੁਸੀਂ ਆਪਣਾ ਪਰਿਵਾਰ ਪਾਲ ਸਕਦੇ ਹੋ।
ਪਰ ਪਤਾ ਨਹੀਂ ਕੀ ਦਿਮਾਗ ਨੂੰ ਲੱਗਿਆ ਵੀ ਉੱਥੇ ਪਤਾ ਨਹੀਂ ਕੀ ਡਾਲਰ ਲੱਗੇ ਹੋਏ ਨੇ ਵੀ ਤੋੜ ਤੋੜ ਕੇ ਲਿਆਵਾਂਗੇ। ਦੇਖੋ, ਇਹ ਸਮਾਂ ਬਹੁਤ ਤੁਹਾਨੂੰ ਸੰਭਾਲਣਾ ਪਵੇਗਾ। ਆਉਣ ਵਾਲਾ ਸਮਾਂ ਇੰਨਾ ਖਤਰਨਾਕ ਆਉਣਾ, ਕਿਉਂਕਿ ਹਰ ਇੱਕ ਮਹਾਂਪੁਰਸ਼ ਇਹੀ ਦੱਸ ਰਹੇ ਨੇਗੇ ਕਿ ਇਦਾਂ ਦਾ ਸਮਾਂ ਆਉਣਾ, ਆ ਵੀ ਸਕਦਾ, ਕਿਉਂਕਿ ਕੁਝ ਨਹੀਂ ਪਤਾ ਕਦੋਂ ਕੀ ਗੱਲ ਹੋ ਜੇ, ਹਨਾ। ਤਾਂ ਤੁਸੀਂ ਜਿੰਨਾ ਵੀ ਨਾਮ ਜਪਿਆ ਜਾਂਦਾ, ਸਿਮਰਨ ਕਰਿਆ ਜਾਂਦਾ, ਕਿਉਂਕਿ ਅਕਸਰ ਛੋਟੇ ਹੁੰਦੇ ਸੀ ਜਦੋਂ, ਉਦੋਂ ਵੀ ਕਹਿੰਦੇ ਹੁੰਦੇ ਸੀ ਕਿ ਅਜਿਹਾ ਸਮਾਂ ਆਏਗਾ ਜਿੱਥੇ ਬਾਰਾਂ ਬਾਰਾਂ ਕੋਹ ਤੇ ਦੀਵਾ ਜਗੇਗਾ। ਉਹ ਦੀਵਾ ਕਿੱਥੇ ਜਗੇਗਾ? ਜਿੱਥੇ ਸਿਮਰਨ ਹੋਵੇਗਾ, ਜਿੱਥੇ ਨਾਮ ਜਪਿਆ ਜਾਵੇਗਾ ਵਾਹਿਗੁਰੂ ਜੀ ਦਾ, ਕਿਉਂਕਿ ਵਾਹਿਗੁਰੂ ਜੀ ਹੀ ਰੱਖਿਆ ਕਰਨ ਵਾਲੇ ਨੇ ਤੇ ਵਾਹਿਗੁਰੂ ਜੀ ਹੀ ਆਪਾਂ ਨੂੰ ਉਜਾੜਨ ਵਾਲੇ ਆ, ਹਨਾ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈਗੀ ਕਿ ਘਰ ਦੀਆਂ ਭੈਣਾਂ, ਜਿੰਨੀਆਂ ਵੀ ਮੇਰੀਆਂ ਭੈਣਾਂ ਨੇ, ਉਹ ਸਵੇਰੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨ ਤੇ ਤੁਰਦੇ ਫਿਰਦੇ ਖਾਣਾ ਬਣਾਉਣ ਵੇਲੇ ਸਿਮਰਨ ਕਰਨ। ਤੇ ਜਿਹੜਾ ਮੈਂ ਪਾਣੀ ਵਾਲਾ ਇਹ ਟੋਟਕਾ ਦੱਸਿਆ, ਮੇਨ ਗੇਟ ਤੇ ਜਿਹੜੇ ਦੋ ਕੰਮ ਨੇ, ਇੱਕ ਝਾੜੂ ਲਗਾ ਕੇ ਤੇ ਦੇਹਲੀ ਨੂੰ ਧੋ ਕੇ ਤੇ ਪਾਣੀ ਪਾਉਣਾ, ਤਾਂ ਤੁਸੀਂ ਕਰਨ ਲੱਗ ਜਾਓ। ਤੇ ਘਰ ਦੇ ਵਿੱਚ ਹਨਾ ਕਦੇ ਵੀ ਕਿਸੇ ਨੂੰ ਉਲਟ ਨਾ ਬੋਲਿਓ ਹਨਾ। ਜਿਵੇਂ ਹੁੰਦਾ ਵੀ ਤੁਹਾਡੇ ਪਤੀ ਨੇ ਕਿਹਾ ਤੁਹਾਨੂੰ ਚਾਹ ਦੇ ਦਿਓ ਹਨਾ, ਤਾਂ ਤੁਸੀਂ ਕਹੋ ਵੀ ਜੀ ਲੈ ਕੇ ਆਉਣੀ ਆ। ਸੱਸ ਸਹੁਰੇ ਨੇ ਕਿਹਾ ਵੀ ਠੀਕ ਹੈ ਜੀ। ਕਹਿੰਦੇ ਹੁੰਦੇ ਨੇ, ਕਹਿੰਦੇ ਇੱਕ ਚੁੱਪ ਸੌ ਨੂੰ ਹਰਾਵੇ, ਹਨਾ। ਜਦੋਂ ਆਪਾਂ ਥੋੜਾ ਜਿਹਾ ਆਪਣੇ ਆਪ ਨੂੰ ਬਦਲਾਂਗੇ ਨਾ, ਤਾਂ ਤੁਹਾਡੇ ਘਰ ਦੇ ਵਿੱਚੋਂ ਵੈਸੇ ਹੀ ਕਲੇਸ਼ ਖਤਮ ਹੋਣ ਲੱਗ ਜਾਏਗਾ। ਤੇ ਦੂਸਰੀ ਗੱਲ, ਵਾਹਿਗੁਰੂ ਜੀ ਤੇ ਭਰੋਸਾ ਰੱਖਣਾ ਤੇ ਇਹ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸੀ, ਇਸ ਨੂੰ ਜ਼ਰੂਰ ਕਰਨਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਕਈ ਵਾਰੀ ਮੈਥੋਂ ਨਾ ਕਈ ਭੈਣ ਭਰਾਵਾਂ ਦੇ ਕਮੈਂਟ ਛੁੱਟ ਜਾਂਦੇ ਨੇ, ਕਿਉਂਕਿ ਮੈਂ ਥੋੜੀ ਜਿਹੀ ਬਿਜੀ ਹਾਂ ਹਨਾ, ਉਹਦੇ ਕਰਕੇ ਤਾਂ ਮੈਂ ਮਾਫੀ ਚਾਹੁੰਦੀ ਹਾਂ, ਪਰ ਮੈਂ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਦੀ ਹੁੰਨੀ ਹੈਗੀ ਹਨਾ। ਤੇ ਆਪਾਂ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।